ਸਤਿ ਸ਼੍ਰੀ ਅਕਾਲ ਦੋਸਤੋ, ਇਹ ਮੇਰੀ video ਭਾਰਤ ਸਰਕਾਰ ਤੇ ਪੰਜਾਬ ਸਰਕਾਰ ਲਈ ਆ ਕਿ ਆ ਜਿਹੜੇ ਤੁਸੀਂ ਪਹਿਲੋਂ ਵੀ ਕਿਸਾਨਾਂ ਦੇ ਖਿਲਾਫ ਬਿੱਲ ਪਾਸ ਕੀਤੇ ਸੀਗੇ, ਵੇਖੋ ਕਿੰਨਾ ਰੌਲਾ ਪਿਆ। ਹੁਣ ਤੁਸੀਂ ਕੱਲ ਟਰੱਕਾਂ ਵਾਲਿਆਂ ਦੇ ਖਿਲਾਫ ਕੀਤੇ ਤੇ ਕਿੰਨਾ ਰੌਲਾ ਪਿਆ, ਤੇਲ ਬੰਦ ਹੋ ਗਿਆ, ਸਾਰਾ ਕੁਝ, ਵੇਖੋ ਕਿੰਨਾ ਮਾਰੋ ਮਾਰ ਪੈ ਗਈ। ਤੇ ਮੇਰੀ ਭਾਰਤ ਸਰਕਾਰ ਨੂੰ ਇੱਕ ਬੇਨਤੀ ਆ ਵੀ ਇੱਧਰ ਵੀ ਥੋੜਾ ਧਿਆਨ ਦਿਓ, ਇੱਕ ਬਿੱਲ ਇਹ ਵੀ ਪਾਸ ਕਰੋ ਵੀ ਜਿਹੜਾ ਇੰਨੀ ਠੰਡ ਦੇ ਵਿੱਚ ਜਿਹੜਾ ਤੁਸੀਂ ਰਜਾਈ ਨਿੱਘੀ ਕੀਤੀ ਹੁੰਦੀ ਤੇ ਤੁਹਾਨੂੰ ਕੋਈ ਬੰਦਾ ਆਣ ਕੇ ਗੱਲ ਕਹਿੰਦਾ ਵੀ ਮਾਸਾ ਪਾਸੇ ਹੋ ਜਾ, ਇੱਥੇ ਮੈਨੂੰ ਪੈ ਲੈਣ ਦੇ, ਤੇ ਉਸ ਬੰਦੇ ਨੂੰ ਘੱਟੋ ਘੱਟ ਵੀ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਆ। ਤੇ ਜਿਹੜਾ ਬੰਦਾ ਤੁਹਾਡੇ ਠੰਡੇ ਪੈਰ ਲਾਉਂਦਾ ਆ ਕੇ, ਉਹਨੂੰ ਵੀਹ ਸਾਲ ਦੀ ਕੈਦ ਹੋਣੀ ਚਾਹੀਦੀ ਆ। ਤੇ ਜਿਹੜਾ ਬੰਦਾ ਤੁਹਾਨੂੰ ਇੰਨੀ ਠੰਡ ਦੇ ਵਿੱਚ ਰਜਾਈ ਚੋਂ ਕੱਢ ਕੇ, ਤੁਹਾਡੇ ਮੂੰਹ ਤੋਂ ਰਜਾਈ ਚੁੱਕ ਕੇ ਇਹ ਗੱਲ ਕਹਿੰਦਾ ਨਾ ਵੀ ਉੱਠ ਕੇ ਨਹਾ ਲਾ, ਉਹਨੂੰ ਘੱਟੋ ਘੱਟ ਨਾ ਫਾਂਸੀ ਭਾਵੇਂ ਦਿਓ ਭਾਵੇਂ ਨਾ ਦਿਓ, ਪਰ ਫਾਂਸੀ ਵਾਲਾ ਰੱਸਾ ਜ਼ਰੂਰ ਦਿਖਾ ਦਿਓ ਵੀ ਵੀਰ ਜੀ ਇਹਦੇ ਨਾਲ ਦਵਾਂਗੇ ਜੇ ਅੱਜ ਤੋਂ ਬਾਅਦ ਕਿਸੇ ਨੂੰ ਇਹ ਗੱਲ ਕਹੀ ਵੀ ਉੱਠ ਕੇ ਨਹਾ ਲਾ। ਮੈਂ ਤੁਹਾਨੂੰ ਦੱਸਾਂ, ਇਹ ਅਪ੍ਰੈਲ ਤੋਂ ਪਹਿਲੋਂ ਜੇ ਕਿਸੇ ਬੰਦੇ ਨੇ ਇਹ ਕੰਮ ਕੀਤਾ ਤੇ ਉਹਨੂੰ ਘੱਟੋ ਘੱਟ ਸਜ਼ਾ ਹੋਣੀ ਚਾਹੀਦੀ ਆ। ਇਹ ਪੰਜਾਬ ਸਰਕਾਰ ਨੂੰ, ਭਾਰਤ ਸਰਕਾਰ ਨੂੰ ਮੇਰੀ ਅਪੀਲ ਆ ਵੀ ਇਹ ਬਿੱਲ ਛੇਤੀ ਪਾਸ ਕਰ ਦਿਓ, ਨਹੀਂ ਤੇ ਮੁੜ ਕੇ ਇਹ ਨਾ।